ਗੁਰਬਖਸ਼ ਪਹਿਲੀ ਵਾਰ ਹਰਜੀਤ ਦੇ ਪੇਕੇ ਰਹਿਣ ਆਇਆ ਸੀ। ਵਿਆਹ ਵੇਲੇ ਤਾਂ ਗੁਰਬਖਸ਼ ਇੱਕ ਦਿਨ ਬਸ ਹਰਜੀਤ ਨੂੰ ਲੈਣ ਹੀ ਆਇਆ ਸੀ। ਹਰਜੀਤ ਦੇ ਮਾਪਿਆਂ ਤੇ ਉਸਦੇ ਭਰਾਵਾਂ ਨੂੰ ਬਹੁਤ ਚਾਅ ਸੀ। ਗੁਰਬਖਸ਼ ਨੂੰ ਵੀ ਆਪਣੇ ਸਹੁਰੇ ਪਰਿਵਾਰ 'ਤੇ ਬਹੁਤ ਮਾਣ ਸੀ। ਯੁੱਧ ਦੌਰਾਨ ਬਾਰਡਰ 'ਤੇ ਕਿਸੇ ਦਾ ਕੋਈ ਸੁੱਖ ਸੁਨੇਹਾ ਨਹੀਂ ਸੀ ਪਹੁੰਚਦਾ। ਹਰਜੀਤ ਦੇ ਬਾਪੂ ਜੀ ਦਾ ਜਵਾਬੀ ਕਾਰਡ ਹਰ ਚੌਥੇ ਦਿਨ ਪਹੁੰਚ ਜਾਂਦਾ ਸੀ। ਹਰ ਵਾਰ ਉਹਨਾਂ ਨੇ ਯੁੱਧ ਵਿੱਚ ਡਟੇ ਰਹਿਣ ਦੀ ਹੱਲਾਸ਼ੇਰੀ ਦੇਣੀ। ਗੁਰਬਖਸ਼ ਵੀ ਉਸੇ ਟਾਈਮ ਜਵਾਬ ਲਿਖ ਕੇ ਡਾਕੀਏ ਨੂੰ ਫੜਾ ਦਿੰਦਾ। ਗੁਰਬਖਸ਼ ਦੇ ਯਾਰ ਦੋਸਤ ਵੀ ਸਿਫਤਾਂ ਕਰਦੇ ਗੁਰਬਖਸ਼ ਦੇ ਸਹੁਰੇ ਦੀਆਂ। ਖੁਦ ਗੁਰਬਖਸ਼ ਵੀ ਅੱਜ ਤੱਕ ਇਹ ਗੱਲਾਂ ਯਾਦ ਕਰਦਾ ਏ। 2 ਦਿਨ ਹਰਜੀਤ ਦੇ ਘਰ ਰਹਿ ਕੇ ਜਾਣ ਲੱਗੇ ਆਪਣੀ ਸੱਸ ਮਾਂ ਨੂੰ ਪਰਿਵਾਰ ਸਮੇਤ ਮੰਗਣੇ 'ਤੇ ਆਉਣ ਦੇ ਲਈ ਕਹਿ ਕੇ ਆਇਆ। ਉੱਥੇ ਉਹ ਦੋਵੇਂ ਬੰਤ ਭੈਣ ਕੋਲ ਨੂੰ ਚਲੇ ਗਏ। ਉਹਨਾਂ ਨੂੰ ਕੋਲ ਰਹਿ ਕੇ ਆਉਂਦੇ ਹੋਏ ਬੰਤ ਭੈਣ ਨੂੰ ਵੀ ਨਾਲ ਲੈ ਆਏ। ਫਿਰ ਵਾਪਸੀ ਵੇਲੇ ਸਤਵੰਤ ਭੈਣ ਨੂੰ ਵੀ ਨਾਲ ਹੀ ਲੈ ਆਏ। ਗੁਰਬਖਸ਼ ਨੇ ਆ ਕੇ 3-4 ਦਿਨਾਂ ਵਿੱਚ ਮੰਗਣੇ ਦੀ ਸਾਰੀ ਤਿਆਰੀ ਕਰ ਲਈ। 2 ਦਿਨ ਬਾਅਦ ਮੰਗਣਾ ਸੀ। ਅਗਲੀ ਸਵੇਰ ਨੂੰ ਹਲਵਾਈ ਲੱਗ ਗਏ ਤੇ ਸਾਰੇ ਰਿਸ਼ਤੇਦਾਰ ਵੀ ਆ ਗਏ। ਮੰਗਣੇ ਦਾ ਦਿਨ ਵੀ ਆ ਗਿਆ। 2 ਦਿਨ ਪਹਿਲਾਂ ਹੀ ਗੁਰਬਖਸ਼ ਪ੍ਰੀਤਮ ਵੀਰ ਭਾਬੀ ਤੇ ਬੱਚਿਆਂ ਨੂੰ ਜਾ ਕੇ ਲੈ ਆਇਆ। ਦੋਵੇਂ ਜਵਾਈ ਤੇ ਹਰਜੀਤ ਤੇ ਅਮਰੋ ਦੇ ਪੇਕੇ ਵੀ ਆ ਗਏ। 11 ਕੁ ਵਜਦੇ ਨੂੰ ਹਰਨੇਕ ਦੇ ਸਹੁਰੇ ਵੀ ਮੰਗਣਾ ਕਰਨ ਆ ਗਏ। ਚਾਹ ਪੀਣ ਤੋਂ ਬਾਅਦ ਉਹਨਾਂ ਨੇ ਹਰਨੇਕ ਦੀ ਝੋਲੀ ਸ਼ਗਨ ਪਾ ਦਿੱਤਾ। ਉਹਨਾਂ ਤੋਂ ਮਗਰੋਂ ਹਰਨੇਕ ਦੇ ਬੇਬੇ ਬਾਪੂ ਜੀ ਤੇ ਸਾਰੇ ਪਰਿਵਾਰ ਨੇ ਸ਼ਗਨ ਪਾਇਆ। ਪ੍ਰਸ਼ਾਦਾ ਛਕਣ ਤੋਂ ਬਾਅਦ ਹਰਨੇਕ ਦੇ ਸਹੁਰਿਆਂ ਨੇ ਵਿਦਾ ਲਈ। ਸਾਰੇ ਰਿਸ਼ਤੇਦਾਰ ਵੀ ਚਲੇ ਗਏ। ਗੁਰਬਖਸ਼ ਰੋਜ਼ ਵਾਂਗ ਹੀ ਪ੍ਰੀਤਮ ਦੇ ਘਰ ਜਗਜੀਤ ਨੂੰ ਮਿਲਣ ਚਲਾ ਜਾਂਦਾ ਸੀ ਤੇ ਆਪਣੀ ਭਾਬੀ ਨੂੰ ਘਰ ਆਉਣ ਜਾਣ ਨੂੰ ਰੱਖਣ ਲਈ ਕਹਿ ਕੇ ਆਉਂਦਾ। ਨਵੰਬਰ ਸ਼ੁਰੂ ਹੋ ਗਿਆ ਸੀ। ਸਿਆਲ ਦੇ ਦਿਨ ਲੰਘਦਿਆਂ ਕਿਹੜਾ ਟਾਈਮ ਲੱਗਦਾ। ਗੁਰਬਖਸ਼ ਦੀ ਛੁੱਟੀ ਖਤਮ ਹੋ ਗਈ। ਉਹ ਵਾਪਸ ਜਾਣ ਦੀ ਤਿਆਰੀ ਕਰਨ ਲੱਗਾ, ਪਰ ਇਸ ਵਾਰ ਸਾਰੇ ਪਰਿਵਾਰ ਨੂੰ ਇਹ ਸੀ ਕਿ ਅਗਲੇ ਸਾਲ ਹਰਨੇਕ ਦੇ ਵਿਆਹ ਵੇਲੇ ਗੁਰਬਖਸ਼ ਨੇ ਆ ਜਾਣਾ ਸੀ। ਇਸ ਲਈ ਸਾਰਿਆਂ ਨੇ ਖੁਸ਼ੀ-ਖੁਸ਼ੀ ਗੁਰਬਖਸ਼ ਨੂੰ ਵਿਦਾ ਕੀਤਾ। ਉਦੈਪੁਰ ਪਹੁੰਚ ਕੇ ਗੁਰਬਖਸ਼ ਡਿਊਟੀ ਤੇ ਜਾਣ ਲੱਗਿਆ। ਹਰਜੀਤ ਦੀ ਜਦੋਂ ਚਿੱਠੀ ਆਈ ਤਾਂ ਚਿੱਠੀ ਪੜ੍ਹਦੇ ਹੋਏ ਗੁਰਬਖਸ਼ ਨੂੰ ਲੱਗਾ ਜਿਵੇਂ ਹਰਜੀਤ ਉਹਦੇ ਕੋਲ ਬੈਠੀ ਗੱਲਾਂ ਕਰਦੀ ਹੋਵੇ। ਫਿਰ ਉਹ ਸੰਗਦੀ ਹੋਈ ਬੋਲੀ, ਜੀ ਤੁਹਾਨੂੰ ਵਧਾਈ ਹੋਵੇ, ਤੁਸੀਂ ਬਾਪੂ ਬਣਨ ਵਾਲੇ ਹੋ। ਗੁਰਬਖਸ਼ ਬਹੁਤ ਖੁਸ਼ ਹੋਇਆ ਤੇ ਉਸਨੇ ਚਿੱਠੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ, ਪਰ ਨਾਲ ਹੀ ਉਸ ਨੂੰ ਫਿਕਰ ਹੋ ਗਈ, ਪਤਾ ਨਹੀਂ ਹਰਜੀਤ ਆਪਣਾ ਖਿਆਲ ਰੱਖਦੀ ਹੋਊਗੀ ਕਿ ਨਹੀਂ।
ਗੁਰਬਖਸ਼ ਨੇ ਚਿੱਠੀ ਦੇ ਜਵਾਬ ਵਿੱਚ ਵਾਰ-ਵਾਰ ਹਰਜੀਤ ਨੂੰ ਆਪਣਾ ਖਿਆਲ ਰੱਖਣ ਲਈ ਕਿਹਾ। ਦਿਨ ਬੀਤਣ ਲੱਗੇ। ਕੋਚ ਦੀ ਸਲਾਹ ਨਾਲ ਫਰਵਰੀ ਵਿੱਚ ਸਾਰਿਆਂ ਨੇ ਆਪਣੇ ਦਾਖਲੇ ਦੀਆਂ ਅਰਜ਼ੀਆਂ ਇਸ ਉਮੀਦ ਨਾਲ ਲਿਖ ਦਿੱਤੀਆਂ ਕਿ ਜੁਲਾਈ ਵਿੱਚ ਇਸ ਵਾਰ ਉਹਨਾਂ ਨੂੰ ਹਰ ਹਾਲਤ ਕਾਲਜ ਵਿੱਚ ਦਾਖਲੇ ਮਿਲ ਜਾਣਗੇ। ਮਾਰਚ ਮਹੀਨਾ ਸ਼ੁਰੂ ਹੋ ਗਿਆ ਸੀ। ਫਿਰ ਤੋਂ ਪ੍ਰੈਕਟਿਸ ਸ਼ੁਰੂ ਹੋ ਗਈ ਸੀ। ਇਸ ਵਾਰ ਜੂਨ ਵਿੱਚ ਸਾਲਾਨਾ ਹਾਕੀ ਕੱਪ ਸ਼ੁਰੂ ਹੋਣਾ ਸੀ। ਨਵੰਬਰ ਤੋਂ ਲੈ ਕੇ ਹੁਣ ਤੱਕ ਹਰਜੀਤ ਦੀ ਚਿੱਠੀ ਹਰ 15 ਦਿਨਾਂ ਬਾਅਦ ਆਉਂਦੀ ਹੀ ਸੀ, ਪਰ ਹੁਣ ਗੁਰਬਖਸ਼ ਨੂੰ ਹਰਜੀਤ ਦੀ ਫਿਕਰ ਰਹਿੰਦੀ ਸੀ। ਪਰ ਕੀ ਕੀਤਾ ਜਾਵੇ, ਫੌਜ ਦੀ ਡਿਊਟੀ ਹੀ ਐਵੇਂ ਦੀ ਹੁੰਦੀ ਆ ਕਿ ਫਿਕਰ ਤੇ ਯਾਦਾਂ ਤੋਂ ਬਗੈਰ ਕੁਝ ਪੱਲੇ ਨਹੀਂ ਹੁੰਦਾ। ਫੌਜੀ ਲਈ ਤਾਂ ਦੇਸ਼ ਸੇਵਾ ਤੇ ਡਿਊਟੀ ਪਰਿਵਾਰ ਤੋਂ ਪਹਿਲਾਂ ਹੁੰਦੀ ਆ। ਹਰਜੀਤ ਦੇ ਭਰਾ ਉਹਨੂੰ ਵਿਦਾ ਕਰਾਉਣ ਆਏ। ਬੇਬੇ ਜੀ ਨੇ ਸਾਰੇ ਸ਼ਗਨ ਵਿਹਾਰ ਕਰਕੇ ਹਰਜੀਤ ਨੂੰ ਵਿਦਾ ਕਰ ਦਿੱਤਾ। ਹਾਕੀ ਕੱਪ ਵੀ ਸ਼ੁਰੂ ਹੋ ਗਿਆ। ਸਿਗਨਲ ਕੋਰ ਦੀ ਟੀਮ ਨੇ ਇਸ ਵਾਰ ਵੀ ਬਹੁਤ ਮਿਹਨਤ ਕੀਤੀ ਸੀ। ਗੁਰਬਖਸ਼ ਦੀ ਟੀਮ ਨੇ ਪਹਿਲਾ ਮੈਚ ਜਿੱਤ ਲਿਆ। ਮੈਚ ਤੋਂ ਬਾਅਦ ਗੁਰਬਖਸ਼ ਹੋਣੀਂ ਜਦੋਂ ਕਮਰੇ ਵਿੱਚ ਆਏ ਤਾਂ ਸਭ ਦੀਆਂ ਚਿੱਠੀਆਂ ਆਈਆਂ ਹੋਈਆਂ ਸੀ। ਹਰਜੀਤ ਦੀ ਚਿੱਠੀ ਪੜ੍ਹ ਗੁਰਬਖਸ਼ ਦਾ ਮਨ ਖੁਸ਼ ਹੋ ਗਿਆ। ਉਹ ਪੇਕੇ ਬੈਠੀ ਵੀ ਸਹੁਰਿਆਂ ਦੀ ਸੁੱਖ ਸਾਂਦ ਲਿਖਦੀ। ਗੁਰਬਖਸ਼ ਨੂੰ ਐਵੇਂ ਮਹਿਸੂਸ ਹੁੰਦਾ ਕਿ ਉਹ ਸਾਰੇ ਪਰਿਵਾਰ ਨੂੰ ਮਿਲ ਲਿਆ ਹੋਵੇ। ਇਸ ਵਾਰ ਤਾਂ ਹਰਨੇਕ ਦੀ ਵੀ ਮਹੀਨੇ ਦੋ ਮਹੀਨੇ ਬਾਅਦ ਚਿੱਠੀ ਆ ਜਾਂਦੀ ਸੀ। ਗੁਰਬਖਸ਼ ਦੀ ਟੀਮ 3 ਮੈਚ ਹੋਰ ਜਿੱਤ ਗਈ। ਫਿਰ ਇੱਕ ਦਿਨ ਗੁਰਬਖਸ਼ ਨੂੰ ਹਰਜੀਤ ਦੇ ਬਾਪੂ ਜੀ ਦਾ ਜਵਾਬੀ ਕਾਰਡ ਆਇਆ। ਗੁਰਬਖਸ਼ ਨੂੰ ਪੜ੍ਹ ਕੇ ਬਹੁਤ ਖੁਸ਼ੀ ਹੋਈ ਕਿ ਉਹਦੇ ਘਰ ਵਾਹਿਗੁਰੂ ਜੀ ਨੇ ਧੀ ਦੀ ਦਾਤ ਬਖਸ਼ੀ ਆ। ਗੁਰਬਖਸ਼ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਤੇ ਹਰਜੀਤ ਤੇ ਆਪਣੀ ਬੇਟੀ ਦੀ ਤੰਦਰੁਸਤੀ ਦੀ ਅਰਦਾਸ ਕਰਕੇ ਆਇਆ। ਕਮਰੇ ਵਿੱਚ ਆ ਕੇ ਉਹਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਖੁਸ਼ੀ ਸਾਂਝੀ ਕੀਤੀ। ਗੁਰਬਖਸ਼ ਨੇ ਉਸੇ ਵੇਲੇ ਜਵਾਬੀ ਕਾਰਡ ਦੇ ਦੂਜੇ ਪਾਸੇ ਲਿਖਿਆ ਤੇ ਸਵੇਰੇ ਡਿਊਟੀ ਜਾਣ ਤੋਂ ਪਹਿਲਾਂ ਪੋਸਟ ਕਰ ਦਿੱਤਾ। ਗੁਰਬਖਸ਼ ਨੂੰ ਡਿਊਟੀ ਤੇ ਵੀ ਆਪਣੀ ਨੰਨ੍ਹੀ ਜਿਹੀ ਧੀ ਦਾ ਚਿਹਰਾ ਹੀ ਦਿਖੀ ਜਾਵੇ। ਉਸ ਦਾ ਦਿਲ ਕਰਦਾ ਸੀ ਕਿ ਉੱਡ ਕੇ ਆਪਣੀ ਲਾਡਲੀ ਕੋਲ ਚਲਿਆ ਜਾਵੇ। ਗੁਰਬਖਸ਼ ਨੇ ਸੋਚ ਲਿਆ ਸੀ ਕਿ ਹਾਕੀ ਕੱਪ ਤੋਂ ਬਾਅਦ ਚਾਹੇ 10 ਦਿਨ ਦੀ ਛੁੱਟੀ ਮਿਲ ਜਾਏ, ਉਹ ਆਪਣੀ ਬੱਚੀ ਨੂੰ ਜ਼ਰੂਰ ਦੇਖ ਕੇ ਆਵੇਗਾ। ਇਸ ਵਾਰ ਵੀ ਗੁਰਬਖਸ਼ ਦੀ ਟੀਮ ਸਾਰੇ ਮੈਚ ਜਿੱਤਦੀ ਗਈ। ਕੱਲ੍ਹ ਨੂੰ ਸੈਮੀ ਫਾਈਨਲ ਮੈਚ ਸੀ ਤੇ ਟੀਮ ਨੇ ਪੂਰੀ ਮਿਹਨਤ ਕੀਤੀ। ਅਗਲੇ ਦਿਨ ਸੈਮੀ ਫਾਈਨਲ ਮੈਚ ਵੀ ਸਿਗਨਲ ਕੋਰ ਦੀ ਟੀਮ ਨੇ ਜਿੱਤ ਲਿਆ। ਪੂਰੀ ਟੀਮ ਨੇ ਬਹੁਤ ਮਿਹਨਤ ਕੀਤੀ ਤੇ ਖੁਸ਼ੀ ਮਨਾਈ ਤੇ ਹਾਕੀ ਟੀਮ ਦੇ ਸਾਰੇ ਖਿਡਾਰੀ ਯੂਨਿਟ ਵਾਪਸ ਚਲੇ ਗਏ। ਗੁਰਬਖਸ਼ ਤੇ ਉਸਦਾ ਕੋਚ ਸ਼ਹਿਰ ਹੀ ਰੁਕ ਗਏ। ਉਹਨਾਂ ਨੇ ਅਗਲੇ ਹਫ਼ਤੇ ਹੋਣ ਵਾਲੇ ਫਾਈਨਲ ਮੈਚ ਲਈ ਸਮਾਨ ਲੈਣਾ ਸੀ। ਉਹਨਾਂ ਦੋਵਾਂ ਨੂੰ ਬਾਜ਼ਾਰ ਵਿੱਚੋਂ ਸਮਾਨ ਲੈਂਦਿਆਂ ਨੂੰ ਹਨੇਰਾ ਹੋ ਗਿਆ। ਮੀਂਹ ਵੀ ਬਹੁਤ ਪੈਣ ਲੱਗਾ। ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਕੋਚ ਨੇ ਦੁਕਾਨ ਉੱਤੇ ਹੀ ਰੁਕਣ ਦਾ ਸੋਚਿਆ। ਮੀਂਹ ਰੁਕਣ ਤੋਂ ਬਾਅਦ ਗੁਰਬਖਸ਼ ਨੇ ਸਾਰਾ ਸਮਾਨ ਜੀਪ ਵਿੱਚ ਰੱਖਿਆ।
ਕੋਚ ਨੇ ਜਦੋਂ ਜੀਪ ਚਾਲੂ ਕੀਤੀ ਤਾਂ ਜੀਪ ਚੱਲੀ ਨਹੀਂ। ਬਹੁਤ ਕੋਸ਼ਿਸ਼ ਕਰਨ 'ਤੇ ਵੀ ਨਾ ਚੱਲੀ ਤਾਂ ਕੋਚ ਨੇ ਜੀਪ ਉੱਥੇ ਹੀ ਛੱਡ ਕੇ ਯੂਨਿਟ ਜਾਣ ਦਾ ਸੋਚਿਆ। ਕੋਚ ਤੇ ਗੁਰਬਖਸ਼ ਪੈਦਲ ਹੀ ਚੱਲ ਪਏ। ਮੀਂਹ ਫਿਰ ਤੋਂ ਥੋੜ੍ਹਾ ਥੋੜ੍ਹਾ ਪੈਣ ਲੱਗਾ। ਉਦੈਪੁਰ ਵਿੱਚ ਜ਼ਿਆਦਾਤਰ ਪਹਾੜੀ ਰਸਤੇ ਨੇ। ਉਹ ਦੋਵੇਂ ਤੁਰੇ ਜਾ ਰਹੇ ਸੀ ਕਿ ਪਿੱਛੋਂ ਇੱਕ ਮੋਟਰਸਾਈਕਲ ਨੇ ਗੁਰਬਖਸ਼ ਵਿੱਚ ਬਹੁਤ ਜ਼ੋਰ ਦੀ ਟੱਕਰ ਮਾਰੀ। ਕੋਚ ਦੇ ਸੰਭਾਲਦੇ ਸੰਭਾਲਦੇ ਗੁਰਬਖਸ਼ ਬੇਹੋਸ਼ ਹੋ ਗਿਆ। ਕੋਚ ਬਹੁਤ ਘਬਰਾ ਗਿਆ। ਉੱਥੇ ਨੇੜੇ ਮਦਦ ਮੰਗਣ ਲਈ ਵੀ ਕੋਈ ਨਹੀਂ ਸੀ। ਕੋਚ ਨੇ ਗੁਰਬਖਸ਼ ਨੂੰ ਮੋਢਿਆਂ 'ਤੇ ਚੁੱਕਿਆ ਤੇ ਮਿਲਟਰੀ ਹਸਪਤਾਲ ਵੱਲ ਨੂੰ ਚੱਲ ਪਿਆ। ਮੀਂਹ ਕਾਰਨ ਤੁਰਨ ਵਿੱਚ ਵੀ ਮੁਸ਼ਕਲ ਆ ਰਹੀ ਸੀ। ਅੱਗੇ ਜਾ ਕੇ ਕੋਚ ਨੂੰ ਥੋੜ੍ਹੀ ਦੂਰ ਤੋਂ ਗੱਡੀ ਆਉਂਦੀ ਦਿਖੀ। ਕੋਚ ਗੱਡੀ ਰੋਕਣ ਦੀ ਕੋਸ਼ਿਸ਼ ਕਰਨ ਲੱਗਾ। ਗੁਰਬਖਸ਼ ਨੂੰ ਜ਼ਖਮੀ ਦੇਖ ਕੇ ਗੱਡੀ ਰੁਕ ਗਈ। ਗੱਡੀ ਵਾਲੇ ਦੀ ਮਦਦ ਦੇ ਨਾਲ ਕੋਚ ਨੇ ਗੁਰਬਖਸ਼ ਨੂੰ ਗੱਡੀ ਵਿੱਚ ਪਾਇਆ ਤੇ ਲਿਜਾ ਕੇ ਹਸਪਤਾਲ ਵਿੱਚ ਦਾਖਲ ਕਰਵਾਇਆ। ਡਾਕਟਰਾਂ ਨੇ ਇਲਾਜ ਸ਼ੁਰੂ ਕੀਤਾ। ਗੁਰਬਖਸ਼ ਦੀ ਇੱਕ ਲੱਤ ਟੁੱਟ ਚੁੱਕੀ ਸੀ, ਸਿਰ 'ਤੇ ਵੀ ਸੱਟ ਵਾਹਵਾ ਲੱਗੀ ਸੀ, ਖੂਨ ਵੀ ਬਹੁਤ ਵਹਿ ਗਿਆ ਸੀ। ਬਾਹਰ ਆ ਕੇ ਡਾਕਟਰ ਨੇ ਕੋਚ ਨੂੰ ਗੁਰਬਖਸ਼ ਦੇ ਸਾਰੇ ਹਾਲਾਤ ਸਮਝਾ ਦਿੱਤੇ। ਰਾਤ ਗੁਰਬਖਸ਼ ਨੂੰ ਹੋਸ਼ ਨਹੀਂ ਆਇਆ। ਕੋਚ ਸਵੇਰ ਹੁੰਦੇ ਸਾਰ ਹੀ ਗੁਰਬਖਸ਼ ਨੂੰ ਦੇਖਣ ਗਿਆ। ਲੱਤ ਨੂੰ ਪਲਸਤਰ ਲੱਗਾ ਹੋਇਆ ਸੀ, ਸਿਰ 'ਤੇ ਵੀ ਸਾਰੇ ਪੱਟੀਆਂ ਕੀਤੀਆਂ ਹੋਈਆਂ ਸੀ। ਆਪਣੇ ਯਾਰ ਨੂੰ ਇਸ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਵੇਖ ਕੇ ਕੋਚ ਨੂੰ ਬਹੁਤ ਤਕਲੀਫ ਹੋਈ, ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਡਾਕਟਰ ਨੂੰ ਮਿਲਣ ਚਲਾ ਗਿਆ। ਡਾਕਟਰ ਦੇ ਦੱਸਣ ਮੁਤਾਬਕ ਹਾਲੇ ਗੁਰਬਖਸ਼ ਦੀ ਹਾਲਤ ਵਿੱਚ ਕੋਈ ਫਰਕ ਨਹੀਂ ਸੀ। ਕੋਚ ਬਾਅਦ ਵਿੱਚ ਯੂਨਿਟ ਚਲਾ ਗਿਆ। ਉਸਨੇ ਯੂਨਿਟ ਜਾ ਕੇ ਰਾਤ ਦੇ ਐਕਸੀਡੈਂਟ ਬਾਰੇ ਅਫਸਰਾਂ ਨੂੰ ਦੱਸਿਆ। ਗੁਰਬਖਸ਼ ਦੇ ਘਰ ਵੀ ਤਾਰ ਪਾ ਕੇ ਸੂਚਿਤ ਕਰ ਦਿੱਤਾ ਗਿਆ। ਅਫਸਰ ਤੇ ਕੋਚ ਹਸਪਤਾਲ ਆ ਗਏ। ਗੁਰਬਖਸ਼ ਨੂੰ ਹਾਲੇ ਤੱਕ ਹੋਸ਼ ਨਹੀਂ ਸੀ ਆਇਆ। ਡਾਕਟਰ ਨੇ 12 ਘੰਟੇ ਇੰਤਜ਼ਾਰ ਕਰਨ ਨੂੰ ਕਿਹਾ। ਕੋਚ ਹਸਪਤਾਲ ਵਿੱਚ ਹੀ ਰੁਕ ਗਿਆ। ਅਫਸਰ ਨੇ ਯੂਨਿਟ ਜਾ ਕੇ ਗੁਰਬਖਸ਼ ਦੇ ਦੋਸਤਾਂ ਨੂੰ ਇੱਕ ਇੱਕ ਕਰਕੇ ਗੁਰਬਖਸ਼ ਕੋਲ ਰੁਕਣ ਲਈ ਕਿਹਾ। 24 ਘੰਟੇ ਹੋ ਗਏ ਸੀ, ਪਰ ਹਾਲੇ ਤੱਕ ਗੁਰਬਖਸ਼ ਨੂੰ ਪੂਰੀ ਤਰ੍ਹਾਂ ਹੋਸ਼ ਨਹੀਂ ਸੀ ਆਇਆ। ਰਾਤ ਹੋ ਗਈ। ਕੋਚ ਨੂੰ ਯੂਨਿਟ ਭੇਜ ਕੇ ਉਸ ਦੀ ਜਗ੍ਹਾ ਮੁੰਡਾ ਆ ਗਿਆ। 30 ਘੰਟੇ ਤੋਂ ਉੱਤੇ ਹੋਏ ਤੇ ਕਿਤੇ ਜਾ ਕੇ ਗੁਰਬਖਸ਼ ਥੋੜ੍ਹਾ ਜਿਹਾ ਬੋਲਿਆ। ਉਸਨੇ ਆਪਣੇ ਕੋਚ ਬਾਰੇ ਪੁੱਛਿਆ ਤਾਂ ਐਮਰਜੈਂਸੀ ਵਾਰਡ ਦੇ ਬਾਹਰ ਬੈਠੇ ਮੁੰਡੇ ਨੂੰ ਨਰਸ ਨੇ ਅੰਦਰ ਸੱਦਿਆ। ਉਹ ਗੁਰਬਖਸ਼ ਨੂੰ ਹੋਸ਼ ਵਿੱਚ ਆਇਆ ਦੇਖ ਕੇ ਬਹੁਤ ਖੁਸ਼ ਹੋਇਆ। ਗੁਰਬਖਸ਼ ਬਹੁਤ ਤਕਲੀਫ ਵਿੱਚ ਸੀ। ਸਿਰ ਦੀ ਸੱਟ ਕਰਕੇ ਉਹ ਫਿਰ ਤੋਂ ਬੇਹੋਸ਼ ਹੋ ਗਿਆ। ਸਵੇਰੇ ਕੋਚ ਦੇ ਆਉਣ ਤੋਂ ਬਾਅਦ ਗੁਰਬਖਸ਼ ਨੂੰ ਫਿਰ ਹੋਸ਼ ਆ ਗਿਆ, ਪਰ ਟੀਕਿਆਂ ਤੇ ਦਵਾਈਆਂ ਕਰਕੇ ਫਿਰ ਨੀਂਦ ਆ ਗਈ। ਉਧਰ ਗੁਰਬਖਸ਼ ਦੇ ਘਰ ਤਾਰ ਪਹੁੰਚ ਗਈ। ਤਾਰ ਪੜ੍ਹ ਕੇ ਸਾਰੇ ਪਰਿਵਾਰ ਦਾ ਬੁਰਾ ਹਾਲ ਸੀ। ਹਰਨੇਕ ਉਸੇ ਵਕਤ ਉਦੈਪੁਰ ਜਾਣ ਦੀ ਤਿਆਰੀ ਕਰਨ ਲੱਗਾ। ਪ੍ਰੀਤਮ ਤੇ ਅਮਰੋ ਹਰਜੀਤ ਦੇ ਪੇਕੇ ਪਿੰਡ ਗੁਰਬਖਸ਼ ਬਾਰੇ ਦੱਸਣ ਚਲੇ ਗਏ। ਹਰਜੀਤ ਜੇਠ ਜੇਠਾਣੀ ਨੂੰ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਤਾਂ ਸਾਰਾ ਪਰਿਵਾਰ ਪੰਜੀਰੀ ਦੇ ਕੇ ਗਿਆ ਸੀ।
ਸਾਰਿਆਂ ਦੀ ਸੁੱਖ ਸਾਂਦ ਪੁੱਛਣ ਤੋਂ ਬਾਅਦ ਪ੍ਰੀਤਮ ਹੋਣਾਂ ਨੇ ਬਹੁਤ ਮੁਸ਼ਕਿਲ ਦੇ ਨਾਲ ਗੁਰਬਖਸ਼ ਦੇ ਐਕਸੀਡੈਂਟ ਦਾ ਦੱਸਿਆ। ਉਹਨਾਂ ਨੇ ਹਰਜੀਤ ਨੂੰ ਇਹ ਨਾ ਦੱਸਿਆ ਕਿ ਸੱਟ ਕਿੰਨੀ ਆ, ਪਰ ਪ੍ਰੀਤਮ ਨੇ ਹਰਜੀਤ ਦੇ ਭਰਾ ਨੂੰ ਦੱਸ ਦਿੱਤਾ, ਹਰਨੇਕ ਦੇ ਨਾਲ ਜਾਣ ਦੇ ਲਈ ਵੀ ਕਿਹਾ। ਹਰਜੀਤ ਦਾ ਬੁਰਾ ਹਾਲ ਸੀ, ਉਹ ਵੀ ਕਿਸ਼ਨ ਦੇ ਨਾਲ ਉਦੈਪੁਰ ਜਾਣ ਨੂੰ ਕਹਿਣ ਲੱਗੀ। ਗੁਰਬਖਸ਼ ਦੇ ਐਕਸੀਡੈਂਟ ਦੀ ਖਬਰ ਸੁਣ ਕੇ ਹਰਜੀਤ ਦੇ ਮਾਪਿਆਂ ਦਾ ਬੁਰਾ ਹਾਲ ਸੀ। ਸਾਰਿਆਂ ਨੂੰ ਐਵੇਂ ਸੀ ਕਿ ਛੇਤੀ ਗੁਰਬਖਸ਼ ਕੋਲ ਚਲੇ ਜਾਈਏ, ਪਰ ਇਸ ਤਰ੍ਹਾਂ ਹੋ ਨਹੀਂ ਸੀ ਸਕਦਾ। ਹਰਜੀਤ ਨੂੰ ਵੀ ਕਿਸੇ ਨੇ ਜਾਣ ਨਾ ਦਿੱਤਾ, ਕਿਉਂਕਿ ਉਸ ਦੀ ਧੀ ਮਨਦੀਪ ਹਾਲੇ 1 ਮਹੀਨੇ ਦੀ ਨਹੀਂ ਹੋਈ ਸੀ। ਪਰ ਹਰਜੀਤ ਦਾ ਧਿਆਨ ਗੁਰਬਖਸ਼ ਵਿੱਚ ਹੀ ਸੀ। ਉਹ ਹਰ ਵਕਤ ਗੁਰਬਖਸ਼ ਦੀ ਤੰਦਰੁਸਤੀ ਦੀ ਅਰਦਾਸ ਕਰਦੀ। ਜਦੋਂ ਤੱਕ ਹਰਨੇਕ ਹੋਣੀ ਪਹੁੰਚੇ ਤਾਂ ਗੁਰਬਖਸ਼ ਦੇ ਐਕਸੀਡੈਂਟ ਨੂੰ ਹਫ਼ਤਾ ਹੋ ਗਿਆ ਸੀ। ਗੁਰਬਖਸ਼ ਦੀ ਸਿਹਤ ਬਹੁਤ ਕਮਜ਼ੋਰ ਹੋ ਗਈ ਸੀ। ਹਰਨੇਕ ਤੋਂ ਆਪਣਾ ਵੀਰ ਦੇਖਿਆ ਨਾ ਗਿਆ। ਹਰਨੇਕ ਤੇ ਕਿਸ਼ਨ ਹਸਪਤਾਲ ਗੇਟ ਕੋਲ ਆ ਕੇ ਰੋਣ ਲੱਗ ਪਏ। ਕੋਚ ਬਾਹਰ ਆ ਕੇ ਉਹਨਾਂ ਨੂੰ ਸਮਝਾਉਣ ਲੱਗਾ, ਜੇ ਤੁਸੀਂ ਦੋਵੇਂ ਜਾਣੇ ਹਿੰਮਤ ਹਾਰ ਗਏ ਤਾਂ ਮੇਰੇ ਗੁਰਬਖਸ਼ ਦੀ ਹਿੰਮਤ ਕਿਵੇਂ ਬਣੇਗੀ? ਮੈਨੂੰ ਦੇਖੋ, ਭਰਾਵਾਂ ਨਾਲੋਂ ਵੱਧ ਕੇ ਆ ਮੇਰਾ ਯਾਰ। ਮੈਂ ਉਹਨੂੰ ਮਿਲਣ ਜਾਂਦਾ, ਕਦੇ ਢਹਿੰਦੀ ਕਲਾ ਵਿੱਚ ਨਹੀਂ ਗਿਆ। ਦੇਖਣਾ ਤੁਸੀਂ, ਉਹਨੇ ਜਲਦੀ ਠੀਕ ਹੋ ਜਾਣਾ। ਗੁਰਬਖਸ਼ ਦਾ ਜਿਸ ਦਿਨ ਦਾ ਐਕਸੀਡੈਂਟ ਹੋਇਆ ਸੀ, ਉਸ ਦਿਨ ਤੋਂ ਹੀ ਜੋ ਵੀ ਹਸਪਤਾਲ ਵੱਲੋਂ ਖਾਣ ਨੂੰ ਦਿੱਤਾ ਜਾਂਦਾ, ਉਹਨੂੰ ਕੁਝ ਵੀ ਹਜ਼ਮ ਨਹੀਂ ਆਉਂਦਾ ਸੀ, ਇਸ ਲਈ ਬਹੁਤ ਕਮਜ਼ੋਰ ਹੋ ਗਿਆ। ਕੋਚ ਦੋਵਾਂ ਨੂੰ ਯੂਨਿਟ ਜਾ ਕੇ ਗੁਰਬਖਸ਼ ਦੇ ਕਮਰੇ ਵਿੱਚ ਛੱਡ ਆਇਆ ਤਾਂ ਕਿ ਉਹ ਦੋਵੇਂ ਆਰਾਮ ਕਰ ਸਕਣ। ਹਰਨੇਕ ਹੁਣਾਂ ਨੂੰ ਰਾਤ ਨੂੰ ਨੀਂਦ ਨਹੀਂ ਆਈ। ਉਹਨਾਂ ਦੋਵਾਂ ਨੂੰ ਗੁਰਬਖਸ਼ ਦੀ ਬਹੁਤ ਫਿਕਰ ਲੱਗੀ ਸੀ। ਉਹਨਾਂ ਨੂੰ ਇਹ ਵੀ ਫਿਕਰ ਸੀ ਕਿ ਸਵੇਰੇ ਘਰ ਨੂੰ ਤਾਰ ਵੀ ਪਾਉਣੀ ਸੀ, ਕੀ ਦੱਸਾਂਗੇ। ਸਵੇਰੇ ਉਹ ਜਲਦੀ ਉੱਠੇ, ਹਸਪਤਾਲ ਚਲੇ ਗਏ। ਗੁਰਬਖਸ਼ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਹਰਨੇਕ ਤੇ ਕਿਸ਼ਨ ਗੁਰਬਖਸ਼ ਦਾ ਹਾਲ ਚਾਲ ਪੁੱਛਣ ਲੱਗੇ। ਗੁਰਬਖਸ਼ ਕਹਿੰਦਾ, ਮੈਂ ਠੀਕ ਹਾਂ, ਹੌਲੀ ਹੌਲੀ ਫਰਕ ਪੈਣਾ। ਤੇ ਕਾਹਲੀ ਦੇ ਨਾਲ ਕਿਸ਼ਨ ਤੋਂ ਹਰਜੀਤ ਅਤੇ ਆਪਣੀ ਧੀ ਦੀ ਸੁੱਖ ਸਾਂਦ ਬਾਰੇ ਪੁੱਛਣ ਲੱਗਾ। ਕਿਸ਼ਨ ਨੇ ਕਿਹਾ, ਉਹ ਦੋਵੇਂ ਠੀਕ ਠਾਕ ਨੇ। ਸ਼ਾਮ ਤੱਕ ਉਹ ਦੋਵੇਂ ਗੁਰਬਖਸ਼ ਕੋਲ ਬੈਠੇ ਰਹੇ। ਰਾਤ ਨੂੰ ਕੋਚ ਰੋਟੀ ਲੈ ਕੇ ਆਇਆ ਤਾਂ ਉਹ ਦੋਵੇਂ ਬਾਹਰ ਜਾ ਕੇ ਰੋਟੀ ਖਾਣ ਲੱਗੇ। ਕਿਸ਼ਨ ਕਹਿੰਦਾ, ਯਾਰ ਹਰਨੇਕ, ਭਾਜੀ ਨੂੰ ਤਾਂ ਭੋਰਾ ਜਿਹਾ ਫਰਕ ਨਹੀਂ, ਕਿੰਨੀ ਵਾਰ ਸਵੇਰ ਦੀ ਉਲਟੀ ਆ ਗਈ। ਹਰਨੇਕ ਕਹਿੰਦਾ, ਮੈਨੂੰ ਵੀ ਫਿਕਰ ਲੱਗੀ ਆ, ਕਿਉਂ ਨਾ ਆਪਾਂ ਵੀਰੇ ਦੇ ਕੋਚ ਦੋਸਤ ਨੂੰ ਨਾਲ ਲੈ ਕੇ ਡਾਕਟਰ ਨੂੰ ਮਿਲ ਲਈਏ। ਉਹ ਦੋਵੇਂ ਹਸਪਤਾਲ ਦੇ ਅੰਦਰ ਗਏ, ਕੋਚ ਨੂੰ ਨਾਲ ਲੈ ਕੇ ਡਾਕਟਰ ਨੂੰ ਮਿਲਣ ਚਲੇ ਗਏ। ਕੋਚ ਨੇ ਜਦੋਂ ਗੁਰਬਖਸ਼ ਦੀ ਸਿਹਤ ਬਾਰੇ ਪੁੱਛਿਆ ਤਾਂ ਡਾਕਟਰ ਨੇ ਦੱਸਿਆ, ਗੁਰਬਖਸ਼ ਦੇ ਪੇਟ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੈਗੀ, ਰਿਪੋਰਟ ਵਿੱਚ ਵੀ ਕੋਈ ਫਰਕ ਨਹੀਂ ਆਇਆ, 2 ਦਿਨ ਬਾਅਦ ਲੱਤ ਦਾ ਐਕਸਰਾ ਕਰਨਾ ਏ। ਡਾਕਟਰ ਨੇ ਉਹਨਾਂ ਨੂੰ ਤਸੱਲੀ ਦਿੱਤੀ ਕਿ ਜਲਦੀ ਹੀ ਗੁਰਬਖਸ਼ ਨੂੰ ਫਰਕ ਪੈ ਜਾਣਾ।
ਉਹ ਤਿੰਨੇ ਜਾਣੇ ਡਾਕਟਰ ਦੇ ਕਮਰੇ ਵਿੱਚੋਂ ਬਾਹਰ ਆ ਗਏ। ਕੋਚ ਨੇ ਹਰਨੇਕ ਹੋਣਾਂ ਨੂੰ ਫਿਰ ਤੋਂ ਹੌਸਲਾ ਦਿੱਤਾ। ਹਰਨੇਕ ਤੇ ਕਿਸ਼ਨ ਹਸਪਤਾਲ ਵਿੱਚ ਰੁਕ ਗਏ। 3 ਦਿਨਾਂ ਬਾਅਦ ਹਸਪਤਾਲ ਲੱਤ ਦਾ ਐਕਸਰਾ ਹੋਇਆ। ਲੱਤ ਨੂੰ ਕੋਈ ਫਰਕ ਨਹੀਂ ਪਿਆ। ਜਦੋਂ ਹਰਨੇਕ ਹੋਣੀ ਡਾਕਟਰ ਨੂੰ ਮਿਲਣ ਗਏ, ਉਹਨਾਂ ਨੇ ਦੱਸਿਆ ਗੁਰਬਖਸ਼ ਦਾ ਦੁਬਾਰਾ ਆਪਰੇਸ਼ਨ ਕਰਨਾ ਪੈਣਾ। ਹਰਨੇਕ ਨੇ ਤਾਰ ਕਰਕੇ ਆਪਣੇ ਬਾਪੂ ਜੀ ਨੂੰ ਗੁਰਬਖਸ਼ ਦੀ ਸਿਹਤ ਬਾਰੇ ਦੱਸ ਦਿੱਤਾ, ਪਰ ਹਰਜੀਤ ਨੂੰ ਕੁਝ ਵੀ ਦੱਸਣ ਤੋਂ ਮਨ੍ਹਾ ਕੀਤਾ। ਪਰ ਹਰਜੀਤ ਦਾ ਦਿਲ ਦਾ ਉਹਨੂੰ ਹੀ ਪੁੱਛਿਆ ਜਾਣੇ। ਉਹਨੂੰ ਬਸ ਹਰ ਘੜੀ ਗੁਰਬਖਸ਼ ਦੀ ਫਿਕਰ ਰਹਿੰਦੀ ਸੀ। ਨਾ ਗੁਰਬਖਸ਼ ਕੋਲ ਜਾ ਸਕਦੀ ਸੀ, ਹਾਲੇ ਉਹਦੀ ਬੱਚੀ ਬਹੁਤ ਛੋਟੀ ਸੀ। ਬਸ ਹਰ ਪਲ ਆਪਣੇ ਗੁਰਬਖਸ਼ ਦੀ ਸਲਾਮਤੀ ਦੀ ਅਰਦਾਸ ਕਰਦੀ ਰਹਿੰਦੀ। ਉਹ ਰੋਜ਼ ਜਵਾਬੀ ਕਾਰਡ ਲਿਖਦੀ। ਕਿਸ਼ਨ ਕਿਸੇ ਦਾ ਜਵਾਬ ਭੇਜ ਦਿੰਦਾ, ਬਸ ਲਿਖ ਦਿੰਦਾ ਕਿ ਗੁਰਬਖਸ਼ ਠੀਕ ਠਾਕ ਆ। 20 ਦਿਨ ਹੋ ਗਏ ਸੀ ਐਕਸੀਡੈਂਟ ਨੂੰ। ਅੱਜ ਗੁਰਬਖਸ਼ ਦੀ ਲੱਤ ਦਾ ਦੁਬਾਰਾ ਆਪਰੇਸ਼ਨ ਕਰਨਾ ਸੀ। ਗੁਰਬਖਸ਼ ਦੀ ਸਿਹਤ ਕਮਜ਼ੋਰ ਸੀ, ਇਨਫੈਕਸ਼ਨ ਬਹੁਤ ਵੱਧ ਗਈ ਸੀ। ਸਿਰ ਦੇ ਜ਼ਖਮ ਕੁਝ ਠੀਕ ਸੀ। ਗੁਰਬਖਸ਼ ਨੇ ਹਿੰਮਤ ਨਹੀਂ ਹਾਰੀ। ਗਲੂਕੋਜ਼ ਤੇ ਦਵਾਈਆਂ ਦੇ ਨਾਲ ਉਸ ਦੀ ਜ਼ਿੰਦਗੀ ਚੱਲਦੀ ਸੀ। ਆਪਰੇਸ਼ਨ ਤੋਂ ਪਹਿਲਾਂ ਸ਼ਾਮ ਨੂੰ ਗੁਰਬਖਸ਼ ਦੇ ਬਾਪੂ ਜੀ ਉਦੈਪੁਰ ਪਹੁੰਚ ਗਏ, ਪਰ ਉਦੋਂ ਤੱਕ ਗੁਰਬਖਸ਼ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਗਏ। ਬਾਪੂ ਜੀ ਹਰਨੇਕ ਹੋਣਾਂ ਨੂੰ ਦੇਖ ਕੇ ਹੀ ਸਮਝ ਗਏ ਕਿ ਗੁਰਬਖਸ਼ ਠੀਕ ਨਹੀਂ। ਪਰ ਬਾਪੂ ਜੀ ਉਹਨਾਂ ਦੋਵਾਂ ਨੂੰ ਹੌਸਲਾ ਦੇਣ ਲੱਗੇ। ਉਹਨਾਂ ਨੇ ਕਿਹਾ, ਮਨ ਹੌਲਾ ਨਾ ਕਰੋ, ਬੈਠ ਕੇ ਪਾਠ ਕਰੋ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ। ਹਰਨੇਕ ਦਾ ਮਨ ਨਹੀਂ ਸੀ ਖੜਦਾ, ਉਹਦਾ ਧਿਆਨ ਗੁਰਬਖਸ਼ ਵੱਲ ਹੀ ਸੀ। ਆਪਰੇਸ਼ਨ ਬਹੁਤ ਲੰਮਾ ਚੱਲਿਆ, ਕਈ ਘੰਟੇ ਲੰਘ ਗਏ। ਨਰਸਾਂ ਅੰਦਰੋਂ ਆਉਂਦੀਆਂ, ਫਿਰ ਮੁੜ ਜਾਂਦੀਆਂ। ਜੇ ਕੁਝ ਪੁੱਛਦੇ, ਬਸ ਚੁੱਪਚਾਪ ਅੰਦਰ ਚਲੀਆਂ ਜਾਂਦੀਆਂ। ਹਰਨੇਕ ਵੀ ਆਪਣੇ ਬਾਪੂ ਜੀ ਕੋਲ ਜਾ ਕੇ ਬੈਠ ਗਿਆ। ਕਿੰਨੇ ਹੀ ਘੰਟਿਆਂ ਬਾਅਦ ਆਪਰੇਸ਼ਨ ਥੀਏਟਰ ਦਾ ਗੇਟ ਖੁੱਲ੍ਹਿਆ। ਹਰਨੇਕ ਤੇ ਕਿਸ਼ਨ ਜਲਦੀ ਦੇ ਨਾਲ ਗੇਟ ਦੇ ਨੇੜੇ ਚਲੇ ਗਏ। ਜਦੋਂ ਤੱਕ ਡਾਕਟਰ ਬਾਹਰ ਆਇਆ, ਬਾਪੂ ਜੀ ਤੇ ਕੋਚ ਵੀ ਆ ਗਏ। ਡਾਕਟਰ ਕੋਚ ਨੂੰ ਦੱਸਣ ਲੱਗਿਆ ਕਿ ਆਪਰੇਸ਼ਨ ਠੀਕ ਹੋ ਗਿਆ, ਪਰ ਅਗਲੇ 24 ਤੋਂ 48 ਘੰਟੇ ਗੁਰਬਖਸ਼ ਲਈ ਬਹੁਤ ਭਾਰੀ ਨੇ, ਕਿਉਂਕਿ ਇਨਫੈਕਸ਼ਨ ਨੂੰ ਠੀਕ ਹੋਣ ਨੂੰ ਸਮਾਂ ਲੱਗਦਾ ਹੈ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਬਾਕੀ ਸਭ ਕੁਝ ਪਰਮਾਤਮਾ ਦੇ ਹੱਥ ਆ। ਬਾਪੂ ਜੀ ਨੇ ਡਾਕਟਰ ਦਾ ਧੰਨਵਾਦ ਕੀਤਾ ਤੇ ਸਾਰਿਆਂ ਨੂੰ ਹੌਸਲਾ ਦਿੱਤਾ ਕਿ ਜਿਵੇਂ ਵਾਹਿਗੁਰੂ ਜੀ ਨੇ ਹੁਣ ਤੱਕ ਗੁਰਬਖਸ਼ ਦਾ ਸਾਥ ਦਿੱਤਾ, ਅੱਗੇ ਵੀ ਉਹਨੇ ਹੀ ਸਹਾਈ ਹੋਣਾ ਹੈ। ਇਸ ਟਾਈਮ ਤੱਕ ਗੁਰਬਖਸ਼ ਨੂੰ ਮਿਲਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਸੀ। ਤੜਕੇ ਦੇ 2 ਵੱਜ ਗਏ ਸੀ, ਇਸ ਲਈ ਕੋਚ ਨੇ ਸਾਰਿਆਂ ਨੂੰ ਯੂਨਿਟ ਚੱਲਣ ਲਈ ਕਿਹਾ, ਪਰ ਕਿਸ਼ਨ ਨੇ ਬਾਪੂ ਜੀ ਤੇ ਹਰਨੇਕ ਨੂੰ ਭੇਜ ਦਿੱਤਾ ਕਿ ਉਹ ਆਰਾਮ ਕਰ ਲੈਣਗੇ। ਬਾਪੂ ਜੀ ਕੱਲ੍ਹ ਦੇ ਲੰਮੇ ਸਫ਼ਰ ਤੋਂ ਆਏ ਸੀ, ਇਸ ਲਈ ਉਹ ਥੋੜ੍ਹੇ ਟਾਈਮ ਲਈ ਆਰਾਮ ਕਰਨ ਲੱਗੇ। ਹਰਨੇਕ ਨੂੰ ਵੀ ਨੀਂਦ ਆ ਗਈ। ਬਾਪੂ ਜੀ ਸਵੇਰ ਹੁੰਦੇ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਗੁਰਬਖਸ਼ ਦੀ ਤੰਦਰੁਸਤੀ ਲਈ ਅਰਦਾਸ ਕਰਨ ਲਈ ਚਲੇ ਗਏ।
ਹਰਨੇਕ ਵੀ ਬਾਅਦ ਵਿੱਚ ਨਹਾ ਕੇ ਤਿਆਰ ਹੋ ਗਿਆ। ਜਦੋਂ ਤੱਕ ਬਾਪੂ ਜੀ ਵਾਪਸ ਆਏ, ਕੋਚ ਉਹਨਾਂ ਲਈ ਚਾਹ ਤੇ ਨਾਸ਼ਤਾ ਲੈ ਕੇ ਆਇਆ। ਹਰਨੇਕ ਨੂੰ ਗੁਰਬਖਸ਼ ਕੋਲ ਜਾਣ ਦੀ ਕਾਹਲੀ ਲੱਗੀ ਸੀ। ਉਹਨਾਂ ਨੇ ਤੇ ਬਾਪੂ ਜੀ ਨੇ ਥੋੜ੍ਹਾ ਬਹੁਤ ਖਾਧਾ ਤੇ ਹਸਪਤਾਲ ਆ ਗਏ। ਗੁਰਬਖਸ਼ ਐਮਰਜੈਂਸੀ ਵਾਰਡ ਵਿੱਚ ਸੀ। 5-10 ਮਿੰਟ ਇੱਕ ਜਾਣਾ ਦਿਨ ਵਿੱਚ ਸਵੇਰੇ ਸ਼ਾਮ ਮਿਲ ਸਕਦਾ ਸੀ। ਬਾਪੂ ਜੀ ਹਸਪਤਾਲ ਵਿੱਚ ਆ ਕੇ ਸਵੇਰੇ 10 ਵਜੇ ਗੁਰਬਖਸ਼ ਨੂੰ ਮਿਲਣ ਗਏ। ਬਾਪੂ ਜੀ ਤੋਂ ਦੇਖਿਆ ਨਹੀਂ ਗਿਆ, ਗੁਰਬਖਸ਼ ਬੇਹੋਸ਼ ਸੀ। ਉਹ 10 ਮਿੰਟ ਰੁਕ ਕੇ ਬਾਹਰ ਆ ਗਏ। ਹਰਨੇਕ ਚੁੱਪ ਸੀ। ਉਹ ਹਸਪਤਾਲ ਰੁਕ ਗਿਆ। ਬਾਪੂ ਜੀ ਤੇ ਕਿਸ਼ਨ ਯੂਨਿਟ ਵਾਪਸ ਚਲੇ ਗਏ। ਰਾਤ ਨੂੰ ਦੋਵੇਂ ਜਾਣੇ ਇਸ ਉਮੀਦ ਨਾਲ ਹਸਪਤਾਲ ਗਏ ਗੁਰਬਖਸ਼ ਨੂੰ ਹੋਸ਼ ਆ ਗਿਆ ਹੋਊ। ਹਰਨੇਕ ਸ਼ਾਮ ਵੇਲੇ ਗੁਰਬਖਸ਼ ਨੂੰ ਮਿਲਣ ਗਿਆ, ਪਰ ਉਸ ਨੂੰ ਹੋਸ਼ ਨਹੀਂ ਸੀ ਆਇਆ। ਬਾਪੂ ਜੀ ਅੱਜ ਰਾਤ ਕਿਸ਼ਨ ਦੇ ਨਾਲ ਹੀ ਹਸਪਤਾਲ ਵਿੱਚ ਰੁਕ ਗਏ। ਨਾ ਹਰਨੇਕ ਹੀ ਵਾਪਸ ਗਿਆ। ਸਭ ਨੂੰ ਉਮੀਦ ਸੀ ਕਿ ਅੱਜ ਰਾਤ ਨੂੰ ਗੁਰਬਖਸ਼ ਨੂੰ ਹੋਸ਼ ਆ ਜਾਵੇਗਾ। ਉਹ ਤਿੰਨੇ ਜਾਣੇ ਸਾਰੀ ਰਾਤ ਬੈਠੇ ਰਹੇ। ਜੇ ਕੋਈ ਸੌਣ ਦੀ ਵੀ ਕੋਸ਼ਿਸ਼ ਕਰਦਾ, ਨੀਂਦ ਕਿੱਥੇ ਆਉਂਦੀ। ਦਿਨ ਚੜ੍ਹਨ ਵਾਲਾ ਹੋ ਗਿਆ ਸੀ। 26-27 ਘੰਟੇ ਹੋਏ ਸੀ ਆਪਰੇਸ਼ਨ ਨੂੰ, ਪਰ ਹਾਲੇ ਤੱਕ ਗੁਰਬਖਸ਼ ਨੂੰ ਹੋਸ਼ ਨਹੀਂ ਸੀ ਆਇਆ। ਬਾਪੂ ਜੀ ਹਰਨੇਕ ਨੂੰ ਧੱਕੇ ਨਾਲ ਹੀ ਕਮਰੇ ਵਿੱਚ ਲੈ ਗਏ ਤਾਂ ਕਿ ਉਹ ਦੋ ਘੜੀ ਸੌਂ ਜਾਵੇ। ਆਪ ਉਹ ਨਹਾ ਕੇ ਗੁਰਦੁਆਰਾ ਸਾਹਿਬ ਚਲੇ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਤੋਂ ਬਾਅਦ ਬਾਪੂ ਜੀ ਉੱਥੇ ਬੈਠ ਕੇ ਪਾਠ ਕਰਨ ਲੱਗ ਪਏ। ਫਿਰ ਸੇਵਾ ਕਰਨ ਤੋਂ ਬਾਅਦ ਕਮਰੇ ਵਿੱਚ ਆ ਗਏ। ਦਿਨ ਦੇ 11 ਵੱਜ ਗਏ ਸੀ। ਕੋਚ ਹਰਨੇਕ ਨੂੰ ਮਿਲ ਕੇ ਕਿਸ਼ਨ ਕੋਲ ਹਸਪਤਾਲ ਚਲਾ ਗਿਆ। ਉਧਰ ਗੁਰਬਖਸ਼ ਨੂੰ ਆਪਰੇਸ਼ਨ ਤੋਂ ਬਾਅਦ ਥੋੜ੍ਹਾ ਹੋਸ਼ ਆਇਆ। ਨਰਸ ਨੇ ਆ ਕੇ ਕਿਸ਼ਨ ਨੂੰ ਗੁਰਬਖਸ਼ ਬਾਰੇ ਦੱਸਿਆ ਤਾਂ ਕਿਸ਼ਨ ਰੱਬ ਦਾ ਸ਼ੁਕਰਾਨਾ ਕਰਦਾ ਹੋਇਆ ਐਮਰਜੈਂਸੀ ਵਾਰਡ ਦੇ ਵਿੱਚ ਚਲਾ ਗਿਆ। ਆਕਸੀਜਨ ਲੱਗੀ ਹੋਈ ਸੀ। ਗੁਰਬਖਸ਼ ਨੂੰ ਚੰਗੀ ਤਰ੍ਹਾਂ ਹੋਸ਼ ਨਹੀਂ ਆਇਆ, ਬੋਲ ਵੀ ਨਹੀਂ ਹੋਇਆ, ਪਰ ਕਿਸ਼ਨ ਦੇ ਮਨ ਨੂੰ ਕੁਝ ਧਰਵਾਸ ਹੋਇਆ। ਵਾਰਡ ਵਿੱਚੋਂ ਬਾਹਰ ਆਇਆ ਤਾਂ ਕੋਚ ਆ ਗਿਆ ਸੀ। ਕਿਸ਼ਨ ਨੇ ਗੁਰਬਖਸ਼ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ। ਕੋਚ ਤੇ ਕਿਸ਼ਨ ਦੋਵੇਂ ਜਾਣੇ ਡਾਕਟਰ ਨੂੰ ਮਿਲਣ ਗਏ। ਕੋਚ ਕਹਿੰਦਾ, ਡਾਕਟਰ ਸਾਹਿਬ, ਗੁਰਬਖਸ਼ ਨੂੰ ਚੰਗੀ ਤਰ੍ਹਾਂ ਹੋਸ਼ ਕਿਉਂ ਨਹੀਂ ਆਉਂਦਾ? ਕਾਫੀ ਸਮਾਂ ਬੀਤ ਗਿਆ ਆਪਰੇਸ਼ਨ ਹੋਏ ਨੂੰ। ਡਾਕਟਰ ਕਹਿੰਦਾ, ਬਹੁਤ ਵੱਡਾ ਆਪਰੇਸ਼ਨ ਸੀ, ਮੈਨੂੰ ਖੁਦ ਨਹੀਂ ਪਤਾ ਕੀ ਹੋਣਾ, ਕੋਈ ਚਾਂਸ ਨਹੀਂ ਸੀ। ਮੈਂ ਤਾਂ ਸਿਗਨਲ ਕੋਰ ਵਿੱਚ ਸਭ ਲਿਖ ਕੇ ਭੇਜ ਦਿੱਤਾ ਸੀ। ਅਫਸਰ ਇਹੀ ਚਾਹੁੰਦੇ ਸੀ ਕਿ ਆਪਰੇਸ਼ਨ ਦਾ ਰਿਸਕ ਲੈਣਾ ਚਾਹੀਦਾ। ਕਿਸ਼ਨ ਕਹਿੰਦਾ, ਹੁਣ ਭਾਜੀ ਨੂੰ ਕਦੋਂ ਤੱਕ ਚੰਗੀ ਤਰ੍ਹਾਂ ਹੋਸ਼ ਆਵੇਗਾ? ਡਾਕਟਰ ਫਿਰ ਤੋਂ ਦੱਸਣ ਲੱਗਾ ਕਿ ਗੁਰਬਖਸ਼ ਬਹੁਤ ਹਿੰਮਤ ਵਾਲਾ, ਉਹਨੂੰ ਪਤਾ ਸੀ ਆਪਰੇਸ਼ਨ ਟਾਈਮ ਉਸਦੀ ਜਾਨ ਵੀ ਜਾ ਸਕਦੀ ਆ, ਪਰ ਫਿਰ ਵੀ ਉਸਨੇ ਆਪਰੇਸ਼ਨ ਕਰਵਾਉਣ ਨੂੰ ਹਾਂ ਕਰ ਦਿੱਤੀ। ਤੁਸੀਂ ਟੈਨਸ਼ਨ ਨਾ ਲਵੋ, ਗੁਰਬਖਸ਼ ਨੇ ਹੌਲੀ ਹੌਲੀ ਠੀਕ ਹੋ ਜਾਣਾ। ਕੋਚ ਨੇ ਡਾਕਟਰ ਤੋਂ ਇੱਕ ਹੋਰ ਇਜਾਜ਼ਤ ਲੈ ਲਈ ਕਿ ਗੁਰਬਖਸ਼ ਦਾ ਖਾਣਾ ਜੇ ਉਹ ਆਪਣੇ ਘਰ ਤੋਂ ਬਣਾ ਕੇ ਲੈ ਆਇਆ ਕਰੇ। ਕਿਸ਼ਨ ਤੇ ਕੋਚ ਬਾਹਰ ਆ ਗਏ। ਉਦੋਂ ਤੱਕ ਬਾਪੂ ਜੀ ਤੇ ਹਰਨੇਕ ਵੀ ਆ ਗਏ। ਕੋਚ ਨੇ ਗੁਰਬਖਸ਼ ਦੀ ਸਿਹਤ ਬਾਰੇ ਸਭ ਕੁਝ ਉਹਨਾਂ ਨੂੰ ਸਮਝਾ ਦਿੱਤਾ।
ਬਾਪੂ ਜੀ ਨੂੰ ਹੁਣ ਆਸ ਬੱਝ ਗਈ ਸੀ ਕਿ ਹੌਲੀ-ਹੌਲੀ ਸਹੀ ਗੁਰਬਖਸ਼ ਨੂੰ ਹੋਸ਼ ਆ ਜਾਵੇਗਾ, ਪਰ ਹਰਨੇਕ ਦਾ ਦਿਲ ਨਹੀਂ ਸੀ ਖੜਦਾ। ਕਿਸ਼ਨ ਨੇ ਉਹਨੂੰ ਸਮਝਾਇਆ ਕਿ ਮੈਂ ਡਾਕਟਰ ਨੂੰ ਮਿਲ ਕੇ ਆਇਆ, ਬਹੁਤ ਜਲਦੀ ਭਾਜੀ ਨੂੰ ਹੋਸ਼ ਆ ਜਾਣਾ ਹੈ। ਦੁਪਹਿਰ ਤੋਂ ਬਾਅਦ ਨਰਸ ਨੇ ਆ ਕੇ ਕਿਸ਼ਨ ਨੂੰ ਕਿਹਾ ਕਿ ਗੁਰਬਖਸ਼ ਤੁਹਾਡਾ ਨਾਮ ਲੈਂਦਾ। ਕਿਸ਼ਨ ਨੇ ਆ ਕੇ ਹਰਨੇਕ ਨੂੰ ਕਿਹਾ, ਭਾਜੀ ਨੂੰ ਹੋਸ਼ ਆ ਗਿਆ, ਪਰ ਉਸ ਦੇ ਨਾਲ ਜਾਣ ਦੀ ਹਿੰਮਤ ਨਹੀਂ ਹੋਈ। ਕਿਸ਼ਨ ਜਦੋਂ ਜਲਦੀ ਨਾਲ ਅੰਦਰ ਗਿਆ ਤਾਂ ਗੁਰਬਖਸ਼ ਨੇ ਅੱਖਾਂ ਖੋਲ੍ਹੀਆਂ। ਕਿਸ਼ਨ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਗੁਰਬਖਸ਼ ਕੋਲ ਜਾ ਕੇ ਉਸ ਦਾ ਹਾਲ ਚਾਲ ਪੁੱਛਣ ਲੱਗਾ। ਕਿਸ਼ਨ ਕਹਿੰਦਾ, ਭਾਜੀ ਸ਼ੁਕਰ ਹੈ ਤੁਹਾਨੂੰ ਹੋਸ਼ ਆਇਆ, ਅਸੀਂ ਤਾਂ ਬਹੁਤ ਡਰ ਗਏ ਸੀ। ਗੁਰਬਖਸ਼ ਦੀ ਆਵਾਜ਼ ਥਿਰਕਦੀ ਸੀ, ਫਿਰ ਵੀ ਉਸਨੇ ਕਿਹਾ ਕਿ ਠੀਕ ਆ, ਤੇ ਹਰਨੇਕ ਬਾਰੇ ਪੁੱਛਣ ਲੱਗਾ ਕਿ ਉਹ ਠੀਕ ਆ? ਕਿਸ਼ਨ ਕਹਿੰਦਾ, ਉਹ ਠੀਕ ਆ ਭਾਜੀ, ਤੁਸੀਂ ਜ਼ਿਆਦਾ ਗੱਲ ਨਾ ਕਰੋ, ਆਰਾਮ ਕਰੋ, ਮੈਂ ਬਾਪੂ ਜੀ ਤੇ ਹਰਨੇਕ ਨੂੰ ਭੇਜਦਾ। ਗੁਰਬਖਸ਼ ਕਹਿੰਦਾ, ਬਾਪੂ ਜੀ ਕਦੋਂ ਆਏ? ਕਿਸ਼ਨ ਕਹਿੰਦਾ, ਆਪਰੇਸ਼ਨ ਵਾਲੇ ਦਿਨ ਆਏ ਸੀ। ਕਿਸ਼ਨ ਨੇ ਬਾਹਰ ਆਏ ਤੋਂ ਬਾਪੂ ਜੀ ਅੰਦਰ ਗਏ। ਗੁਰਬਖਸ਼ ਨੂੰ ਠੀਕ ਦੇਖ ਕੇ ਉਹਨਾਂ ਦਾ ਮਨ ਕੁਝ ਸ਼ਾਂਤ ਹੋਇਆ, ਪਰ ਗੁਰਬਖਸ਼ ਦੀ ਹਾਲਤ ਠੀਕ ਨਹੀਂ ਸੀ। ਬਾਪੂ ਜੀ ਦੇ ਜਾਣ ਤੋਂ ਬਾਅਦ ਨਰਸ ਨੇ ਗੁਰਬਖਸ਼ ਨੂੰ ਦਵਾਈ ਦਿੱਤੀ। ਉਸ ਤੋਂ ਬਾਅਦ ਉਹ ਸੌਂ ਗਿਆ। ਬਾਪੂ ਜੀ ਹਰਨੇਕ ਨੂੰ ਸਮਝਾਉਣ ਲੱਗੇ, ਜੇ ਆਪਾਂ ਹਿੰਮਤ ਹਾਰ ਗਏ ਤਾਂ ਗੁਰਬਖਸ਼ ਨੂੰ ਕਿਵੇਂ ਚੱਲਦਾ ਕਰਾਂਗੇ? ਪਰ ਦਿਲ ਤਾਂ ਬਾਪੂ ਜੀ ਦਾ ਵੀ ਕੋਈ ਪੁੱਛਿਆ ਹੀ ਜਾਣੇ। ਜਦੋਂ ਦੇ ਗੁਰਬਖਸ਼ ਨੂੰ ਮਿਲ ਕੇ ਆਏ ਸੀ, ਬਾਪੂ ਜੀ ਤੋਂ ਗੁਰਬਖਸ਼ ਦੀ ਹੱਡੀ ਦਾ ਪਿੰਜਰ ਬਣਿਆ ਦੇਖ ਹੀ ਨਹੀਂ ਸੀ ਹੋਇਆ। 3 ਆਪਰੇਸ਼ਨ ਇਕੱਠੇ ਹੋਏ ਗੁਰਬਖਸ਼ ਦੇ, ਉਹ ਬਹੁਤ ਤਕਲੀਫ ਵਿੱਚ ਸੀ। ਸ਼ਾਮ ਨੂੰ ਜਦੋਂ ਮਿਲਣ ਦਾ ਟਾਈਮ ਹੋਇਆ ਤਾਂ ਹਰਨੇਕ ਮਿਲਣ ਗਿਆ, ਬਸ 2 ਮਿੰਟ ਗੱਲ ਕਰਕੇ ਵਾਪਸ ਆ ਗਿਆ। ਉਸ ਤੋਂ ਵੀਰ ਆਪਣਾ ਇਸ ਹਾਲਤ ਵਿੱਚ ਦੇਖ ਨਹੀਂ ਸੀ ਹੁੰਦਾ। ਗੁਰਬਖਸ਼ ਖੁਦ ਵੀ ਇਹੀ ਚਾਹੁੰਦਾ ਸੀ ਕਿ ਹਰਨੇਕ ਹਾਲੇ ਥੋੜ੍ਹੇ ਦਿਨ ਉਸ ਕੋਲ ਨਾ ਆਵੇ। ਕਿਸ਼ਨ ਤੇ ਗੁਰਬਖਸ਼ ਨੇ ਹਿੰਮਤ ਨਹੀਂ ਹਾਰੀ ਸੀ। ਕਿਸ਼ਨ ਦਿਨ ਰਾਤ ਆਪਣੇ ਭਾਜੀ ਕੋਲ ਰਹਿੰਦਾ। ਗੁਰਬਖਸ਼ ਬਹੁਤ ਹੌਸਲੇ ਨਾਲ ਆਪਣੀਆਂ ਤਕਲੀਫਾਂ ਦੇ ਨਾਲ ਮੁਕਾਬਲਾ ਕਰ ਰਿਹਾ ਸੀ। ਗੁਰਬਖਸ਼ ਦੇ ਆਪਰੇਸ਼ਨ ਨੂੰ 10 ਦਿਨ ਹੋ ਗਏ ਸੀ। ਹੁਣ ਕੁਝ ਫਰਕ ਪੈਣ ਲੱਗਾ ਸੀ। ਕੋਚ ਘਰੋਂ ਹਲਕਾ ਜਿਹਾ ਕੁਝ ਖਾਣ ਨੂੰ ਬਣਾ ਕੇ ਲਿਆਉਂਦਾ, ਉਹ ਥੋੜ੍ਹਾ ਬਹੁਤ ਹਜ਼ਮ ਆਉਣ ਲੱਗ ਪਿਆ ਸੀ। ਹੁਣ ਬਾਪੂ ਜੀ ਨੂੰ ਹੌਸਲਾ ਹੋ ਗਿਆ ਕਿ ਗੁਰਬਖਸ਼ ਹੁਣ ਠੀਕ ਹੋਣ ਲੱਗ ਪਿਆ। ਬਾਪੂ ਜੀ ਗੁਰਬਖਸ਼ ਨੂੰ ਮਿਲ ਕੇ ਵਾਪਸ ਪਿੰਡ ਨੂੰ ਚਲੇ ਗਏ। ਗੁਰਬਖਸ਼ ਨੂੰ 2 ਮਹੀਨੇ ਤੋਂ ਉੱਪਰ ਸਮਾਂ ਲੰਘ ਗਿਆ ਸੀ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਪਏ ਨੂੰ। ਅੱਜ 2 ਮਹੀਨੇ ਬਾਅਦ ਉਹਨੂੰ ਸਹਾਰੇ ਨਾਲ ਬਿਠਾਇਆ ਗਿਆ। ਗੁਰਬਖਸ਼ ਨੇ ਇਸ ਥੋੜ੍ਹੇ ਜਿਹੇ ਟਾਈਮ ਵਿੱਚ ਹੀ ਹਰਜੀਤ ਦੀਆਂ ਕਿੰਨੀਆਂ ਹੀ ਚਿੱਠੀਆਂ ਦਾ ਜਵਾਬ ਇੱਕ ਵਿੱਚ ਹੀ ਲਿਖ ਕੇ ਕਿਸ਼ਨ ਨੂੰ ਫੜਾ ਕੇ ਪੋਸਟ ਕਰਨ ਨੂੰ ਕਿਹਾ।
ਅੱਜ ਗੁਰਬਖਸ਼ ਨੂੰ ਵਾਰਡ ਵਿੱਚ ਸ਼ਿਫਟ ਕਰਨਾ ਸੀ। ਕਿਸ਼ਨ ਨੇ ਹਰਨੇਕ ਨੂੰ ਗੁਰਬਖਸ਼ ਕੋਲ ਭੇਜ ਦਿੱਤਾ ਤਾਂ ਕਿ ਵਾਰਡ ਵਿੱਚ ਆਉਣ ਵੇਲੇ ਨਾਲ ਹੋਵੇ। ਆਪ ਕਿਸ਼ਨ ਚਿੱਠੀਆਂ ਪੋਸਟ ਕਰਕੇ ਯੂਨਿਟ ਚਲਾ ਗਿਆ। ਨਹਾ ਕੇ ਤਿਆਰ ਹੋਇਆ ਤਾਂ ਕੋਚ ਗੁਰਬਖਸ਼ ਲਈ ਖਾਣਾ ਬਣਾ ਕੇ ਫੜਾ ਗਿਆ। ਕਿਸ਼ਨ ਦੇ ਹਸਪਤਾਲ ਆਉਣ ਤੱਕ ਗੁਰਬਖਸ਼ ਨੂੰ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਹਰਨੇਕ ਨੇ ਗੁਰਬਖਸ਼ ਨੂੰ ਖਾਣਾ ਖਵਾਉਣ ਤੋਂ ਬਾਅਦ ਥੋੜ੍ਹਾ ਟਾਈਮ ਉਸਦੇ ਨਾਲ ਗੱਲਾਂ ਕਰਨ ਤੋਂ ਬਾਅਦ ਬਾਹਰ ਆਇਆ ਤਾਂ ਕੋਚ ਆ ਗਿਆ ਸੀ। ਉਹ ਤਿੰਨੇ ਜਾਣੇ ਡਾਕਟਰ ਨੂੰ ਮਿਲਣ ਚਲੇ ਗਏ। ਡਾਕਟਰ ਕਹਿੰਦਾ, ਮੈਂ ਤੁਹਾਨੂੰ ਗੁਰਬਖਸ਼ ਬਾਰੇ ਗੱਲ ਕਰਨ ਲਈ ਬੁਲਾਇਆ। ਉਸਦੀ ਸਿਹਤ ਨੂੰ ਬਹੁਤ ਫਰਕ ਆ, ਲੱਤ ਦਾ ਜ਼ਖਮ ਵੀ ਠੀਕ ਹੋ ਰਿਹਾ, ਸਿਰ ਦੇ ਜ਼ਖਮ ਬਿਲਕੁਲ ਠੀਕ ਨੇ। ਬਸ 2 ਹਫ਼ਤੇ ਤੱਕ ਗੁਰਬਖਸ਼ ਨੂੰ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰ ਦੇਵਾਂਗੇ। ਹਰਨੇਕ ਹੋਣੀ ਸੁਣ ਕੇ ਬਹੁਤ ਖੁਸ਼ ਹੋਏ। ਉਹ ਤਿੰਨੇ ਜਾਣੇ ਗੁਰਬਖਸ਼ ਕੋਲ ਚਲੇ ਗਏ। ਉਹਨੂੰ ਸਭ ਕੁਝ ਦੱਸਿਆ ਤੇ ਹਰਨੇਕ ਨੇ ਘਰ ਚਿੱਠੀ ਲਿਖ ਦਿੱਤੀ ਤੇ ਹਰਜੀਤ ਨੂੰ ਵੀ ਚਿੱਠੀ ਲਿਖ ਕੇ ਪੋਸਟ ਕਰ ਦਿੱਤੀ। ਵਾਰਡ ਵਿੱਚ ਆਉਣ ਤੋਂ ਬਾਅਦ ਕਿਸ਼ਨ ਤੇ ਹਰਨੇਕ 24 ਘੰਟੇ ਗੁਰਬਖਸ਼ ਕੋਲ ਹੀ ਹੁੰਦੇ। 2 ਹਫ਼ਤੇ ਬੀਤ ਗਏ। ਅੱਜ ਗੁਰਬਖਸ਼ ਨੂੰ ਹਸਪਤਾਲ ਜਲੰਧਰ ਵਾਲੇ ਹਸਪਤਾਲ ਭੇਜਣਾ ਸੀ। ਸਿਗਨਲ ਕੋਰ ਵੱਲੋਂ ਗੁਰਬਖਸ਼ ਨੂੰ ਭੇਜਣ ਦਾ ਪ੍ਰਬੰਧ ਕੀਤਾ ਗਿਆ ਸੀ। ਐਕਸੀਡੈਂਟ 2-3 ਮਹੀਨੇ 14 ਦਿਨ ਬਾਅਦ ਗੁਰਬਖਸ਼ ਹਸਪਤਾਲ ਵਿੱਚੋਂ ਨਿਕਲਿਆ ਸੀ, ਪਰ ਹਾਲੇ ਜਲੰਧਰ ਹਸਪਤਾਲ ਜਾਣਾ ਸੀ। ਯੂਨਿਟ ਦੇ ਅਫਸਰ, ਕੋਚ ਤੇ ਗੁਰਬਖਸ਼ ਦੇ ਸਾਰੇ ਦੋਸਤ ਜਾਣ ਤੋਂ ਪਹਿਲਾਂ ਉਸ ਨੂੰ ਮਿਲਣ ਆਏ। ਸ਼ਾਮ ਨੂੰ ਉਹ ਤਿੰਨੇ ਜਾਣੇ ਜਲੰਧਰ ਨੂੰ ਰਵਾਨਾ ਹੋ ਗਏ। ਜਲੰਧਰ ਵਾਲੇ ਹਸਪਤਾਲ ਪਹੁੰਚ ਕੇ ਗੁਰਬਖਸ਼ ਨੇ ਹਰਨੇਕ ਨੂੰ ਘਰ ਜਾਣ ਲਈ ਕਿਹਾ, ਪਰ ਉਹ ਨਾ ਮੰਨਿਆ। ਕਹਿੰਦਾ, ਵੀਰੇ, ਜਿੰਨਾ ਟਾਈਮ ਤੂੰ ਚੰਗੀ ਤਰ੍ਹਾਂ ਠੀਕ ਨਹੀਂ ਹੁੰਦਾ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ। ਗੁਰਬਖਸ਼ ਜਲੰਧਰ ਦੇ ਹਸਪਤਾਲ ਵਿੱਚ ਦਾਖਲ ਹੋ ਗਿਆ। ਉਸ ਦੀ ਸਿਹਤ ਚਾਹੇ ਹੁਣ ਠੀਕ ਸੀ, ਇੱਕ ਲੱਤ ਤਾਂ ਐਕਸੀਡੈਂਟ ਕਰਕੇ ਟੁੱਟ ਗਈ। ਡਾਕਟਰ ਮੁਤਾਬਕ ਗੁਰਬਖਸ਼ ਨੂੰ ਹਮੇਸ਼ਾ ਸਹਾਰੇ ਨਾਲ ਚੱਲਣਾ ਪੈਣਾ। 3 ਮਹੀਨੇ ਤੋਂ ਉੱਪਰ ਹਸਪਤਾਲ ਦੇ ਬਿਸਤਰ 'ਤੇ ਹੋਣ ਕਰਕੇ ਉਸਦੀ ਦੂਜੀ ਲੱਤ 'ਤੇ ਭਾਰ ਨਹੀਂ ਸੀ ਆਉਂਦਾ। ਗੁਰਬਖਸ਼ ਨੂੰ ਅਹਿਸਾਸ ਸੀ ਕਿ ਉਹ ਹੁਣ ਕਦੇ ਵੀ ਹਾਕੀ ਨਹੀਂ ਖੇਡ ਸਕਦਾ ਤੇ ਨਾ ਹੀ ਫੌਜ ਦੀ ਨੌਕਰੀ ਕਰ ਸਕਦਾ। ਗੁਰਬਖਸ਼ ਦਾ ਪੜ੍ਹਾਈ ਪੂਰੀ ਕਰਨ ਦਾ ਸੁਪਨਾ ਵੀ ਵਿੱਚੇ ਹੀ ਰਹਿ ਗਿਆ, ਕਿਉਂਕਿ ਫੌਜ ਹੀ ਜ਼ਰੀਆ ਸੀ ਪੜ੍ਹਾਈ ਪੂਰੀ ਕਰਨ ਦਾ। ਗੁਰਬਖਸ਼ ਹਸਪਤਾਲ ਦੇ ਬੈੱਡ 'ਤੇ ਪਿਆ ਸੋਚਦਾ ਰਹਿੰਦਾ ਸੀ। ਕਿਸ਼ਨ ਆ ਕੇ ਗੁਰਬਖਸ਼ ਦੀ ਸੋਚਾਂ ਦੀ ਲੜੀ ਤੋੜੀ ਤੇ ਦੱਸਣ ਲੱਗਾ, ਭਾਜੀ, ਬਾਪੂ ਜੀ ਤੇ ਹਰਜੀਤ ਭੈਣ ਆ ਗਏ। ਗੁਰਬਖਸ਼ ਸੁਣ ਕੇ ਬਹੁਤ ਖੁਸ਼ ਹੋਇਆ। ਹਰਜੀਤ ਤੇ ਬਾਪੂ ਜੀ ਅੰਦਰ ਆ ਗਏ। ਗੁਰਬਖਸ਼ ਨੇ ਆਪਣੇ ਸਹੁਰੇ ਨੂੰ ਫਤਿਹ ਬੁਲਾਈ। ਉਸ ਨੇ ਸਿਰ ਪਲੋਸਿਆ ਤੇ ਗੁਰਬਖਸ਼ ਕੋਲ ਸਟੂਲ ਤੇ ਬੈਠ ਗਿਆ। ਹਾਲ ਚਾਲ ਪੁੱਛਣ ਲੱਗੇ। ਕਿੰਨਾ ਟਾਈਮ ਉਹ ਗੱਲਾਂ ਕਰੀ ਗਏ। ਕਿਸ਼ਨ ਚਾਹ ਲੈ ਕੇ ਆਇਆ। ਚਾਹ ਪੀਣ ਤੋਂ ਬਾਅਦ ਬਾਪੂ ਜੀ ਬਾਹਰ ਚਲੇ ਗਏ। ਹਰਜੀਤ ਬਹੁਤ ਤਕਲੀਫ ਵਿੱਚ ਸੀ। ਗੁਰਬਖਸ਼ ਦੀ ਸਿਹਤ ਦੇਖ ਕੇ ਉਹ ਬਹੁਤ ਪਰੇਸ਼ਾਨ ਸੀ। ਉਹ ਗੁਰਬਖਸ਼ ਦੇ ਕੋਲ ਬੈਠ ਕੇ ਪੁੱਛਣ ਲੱਗੀ, ਜੀ ਕਿਵੇਂ ਹੁਣ ਤੁਸੀਂ? ਗੁਰਬਖਸ਼ ਬੋਲਿਆ, ਹਰਜੀਤ, ਕਿਉਂ ਪਰੇਸ਼ਾਨ ਆ ਤੂੰ? ਮੈਂ ਠੀਕ ਆਂ, ਤੂੰ ਚਾਹ ਵੀ ਨਹੀਂ ਪੀਤੀ। ਹਰਜੀਤ ਕਹਿੰਦੀ, ਸਿਹਤ ਕਿੰਨੀ ਕਮਜ਼ੋਰ ਹੋ ਗਈ, 4 ਮਹੀਨੇ ਹੋ ਗਏ, ਹਰ ਚਿੱਠੀ ਵਿੱਚ ਇੱਕੋ ਗੱਲ ਕਿ ਤੁਸੀਂ ਠੀਕ ਹੋ। ਗੁਰਬਖਸ਼ ਕਹਿੰਦਾ, ਕੀ ਦੱਸਦੇ, ਮੇਰੀ ਫਿਕਰ ਵਿੱਚ ਸਭ ਨੇ ਪਰੇਸ਼ਾਨ ਰਹਿਣਾ ਸੀ। ਐਕਸੀਡੈਂਟ ਵਿੱਚ ਗਿੱਟੇ ਕੋਲੋਂ ਲੱਤ ਬੁਰੀ ਤਰ੍ਹਾਂ ਟੁੱਟ ਗਈ, ਸਿਰ 'ਤੇ ਸੱਟ ਇੰਨੀ ਜ਼ਿਆਦਾ ਸੀ ਕਿ ਹਸਪਤਾਲ ਵਿੱਚ ਜਾ ਕੇ 3 ਦਿਨਾਂ ਬਾਅਦ ਹੋਸ਼ ਆਈ। ਫਿਰ ਕਿਸ਼ਨ ਤੇ ਹਰਨੇਕ ਆ ਗਏ। ਉਹਨਾਂ ਦੇ ਆਉਣ ਤੋਂ ਬਾਅਦ ਫਿਰ ਆਪਰੇਸ਼ਨ ਹੋਏ। ਉਸ ਤੋਂ ਬਾਅਦ ਬਾਪੂ ਜੀ ਆ ਗਏ। ਹਰਜੀਤ ਕਹਿੰਦੀ, ਬਾਪੂ ਜੀ ਵੀ ਗਏ ਸੀ ਉਦੈਪੁਰ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਕੋਈ ਕੁਝ ਦੱਸਦਾ ਹੀ ਨਹੀਂ ਸੀ। ਗੁਰਬਖਸ਼ ਕਹਿੰਦਾ, ਚੱਲ ਛੱਡ ਹਰਜੀਤ, ਹੁਣ ਮੈਂ ਠੀਕ ਆਂ, ਛੇਤੀ ਛੁੱਟੀ ਮਿਲ ਜਾਣੀ ਆ। ਨਾਲੇ ਤੂੰ ਮਨਦੀਪ ਨੂੰ ਕਿਉਂ ਨਹੀਂ ਲੈ ਕੇ ਆਈ? ਉਹ ਤੇਰੇ ਬਗੈਰ ਸਾਰਾ ਦਿਨ ਕਿਵੇਂ ਰਹੂਗੀ? ਮੈਂ ਵੀ ਮਿਲ ਲੈਂਦਾ ਆਪਣੀ ਧੀ ਨੂੰ, ਹੁਣ ਤਾਂ ਸੁੱਖ ਦੇ ਨਾਲ 4 ਮਹੀਨੇ ਦੀ ਹੋ ਗਈ ਹੋਊ। ਬੇਜੀ ਕੋਲ ਛੱਡ ਕੇ ਆਈ ਆਂ ਮੈਂ ਇੱਥੇ, ਹੁਣ ਤੁਹਾਡੇ ਕੋਲ ਹੀ ਰਹਿਣਾ। ਕਮਲੀ ਹੋ ਗਈ ਏਂ ਹਰਜੀਤ ਤੂੰ, ਮਨਦੀਪ ਨੂੰ ਇਕੱਲੀ ਛੱਡ ਕੇ ਇੱਥੇ ਕਿਵੇਂ ਰਹਿ ਪਵੇਂਗੀ? ਨਾਲੇ ਇੱਥੇ ਰਹਿਣ ਦੇ ਲਈ ਕਿੱਥੇ ਜਗ੍ਹਾ ਹੈ? ਉਦੋਂ ਤੱਕ ਬਾਪੂ ਜੀ ਹੋਣੀਂ ਵੀ ਤਿੰਨੇ ਅੰਦਰ ਆ ਗਏ। ਬਾਪੂ ਜੀ ਕਹਿਣ ਲੱਗੇ, ਗੁਰਬਖਸ਼ ਪੁੱਤ, ਜਿਸ ਦਿਨ ਦਾ ਤੇਰਾ ਐਕਸੀਡੈਂਟ ਹੋਇਆ ਉਸ ਦਿਨ ਦੀ ਹਰਜੀਤ ਨੇ ਇਹੀ ਜਿੱਦ ਫੜੀ ਆ। ਦੁਪਹਿਰ ਤੋਂ ਬਾਅਦ ਗੁਰਬਖਸ਼ ਨੇ ਬਾਪੂ ਜੀ ਨੂੰ ਕਿਹਾ ਕਿ ਤੁਸੀਂ ਹੁਣ ਹਰਜੀਤ ਨੂੰ ਲੈ ਕੇ ਪਿੰਡ ਨੂੰ ਚਲੇ ਜਾਓ, ਬਸ ਥੋੜ੍ਹੇ ਦਿਨਾਂ ਨੂੰ ਅਸੀਂ ਵੀ ਘਰ ਆ ਜਾਣਾ ਏ। ਹਰਜੀਤ ਦਾ ਮਨ ਨਹੀਂ ਸੀ ਕਰਦਾ, ਫਿਰ ਵੀ ਉਹ ਗੁਰਬਖਸ਼ ਦੇ ਕਹੇ ਤੇ ਚਲੀ ਗਈ। ਅਕਤੂਬਰ ਦਾ ਮਹੀਨਾ ਚੱਲ ਪਿਆ ਸੀ। ਸਵੇਰੇ ਸ਼ਾਮ ਹੁਣ ਠੰਡ ਹੋ ਜਾਂਦੀ, ਦਿਨ ਵੀ ਛੋਟੇ ਹੋ ਗਏ ਸੀ, ਹਨੇਰਾ ਬਹੁਤ ਛੇਤੀ ਹੋ ਜਾਂਦਾ ਸੀ। ਹਰਜੀਤ ਤੇ ਉਸਦੇ ਬਾਪੂ ਜੀ ਨੂੰ ਘਰ ਜਾਂਦਿਆਂ ਨੂੰ ਸ਼ਾਮ ਦੇ 6 ਵੱਜ ਗਏ। ਜਦੋਂ ਉਹ ਘਰ ਪਹੁੰਚੇ ਤਾਂ ਮਨਦੀਪ ਸੁੱਤੀ ਪਈ ਸੀ। ਬੇਜੀ ਨੇ ਦੱਸਿਆ ਕਿ ਇਹ ਸਾਰਾ ਦਿਨ ਬਿਲਕੁਲ ਨਹੀਂ ਰੋਈ। ਹਰਜੀਤ ਦੇ ਮਨ ਨੂੰ ਵੀ ਕੁਝ ਸ਼ਾਂਤੀ ਆਈ, ਕਿਉਂਕਿ ਹੁਣ ਗੁਰਬਖਸ਼ ਵੀ ਕਾਫੀ ਠੀਕ ਹੋ ਗਿਆ ਸੀ। ਇੱਕ ਦਿਨ ਗੁਰਬਖਸ਼ ਦੇ ਬੇਬੇ ਬਾਪੂ ਜੀ ਆ ਕੇ ਗੁਰਬਖਸ਼ ਨੂੰ ਮਿਲ ਕੇ ਗਏ। ਵਾਪਸ ਜਾਂਦੇ ਹੋਏ ਉਹ ਗੁਰਬਖਸ਼ ਦੇ ਸਹੁਰੇ ਘਰ ਰਾਤ ਰਹਿ ਕੇ ਗਏ। ਹਰਜੀਤ ਦੀ ਬੇਜੀ ਤੇ ਬਾਪੂ ਬੇਬੇ ਜੀ ਨੇ ਸਲਾਹ ਕੀਤੀ ਕਿ ਗੁਰਬਖਸ਼ ਦੇ ਘਰ ਆਉਣ ਤੋਂ ਬਾਅਦ ਹਰਜੀਤ ਨੂੰ ਲੈ ਕੇ ਜਾਵਾਂਗੇ। ਹਰਜੀਤ ਦੇ ਬਾਪੂ ਜੀ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਦੋਵੇਂ ਤੁਹਾਡੀਆਂ ਹੀ ਧੀਆਂ ਨੇ ਜੀ, ਜਦੋਂ ਮਰਜ਼ੀ ਆ ਕੇ ਲੈ ਜਾਣਾ। ਇਸ ਤਰ੍ਹਾਂ 15 ਦਿਨ ਹੋਰ ਬੀਤ ਗਏ। ਰੋਜ਼ ਦੀ ਕਸਰਤ ਦੇ ਨਾਲ ਹੁਣ ਗੁਰਬਖਸ਼ ਦੀ ਇੱਕ ਲੱਤ ਤੇ ਤਾਂ ਵਧੀਆ ਭਾਰ ਆਉਣ ਲੱਗ ਪਿਆ ਸੀ, ਪਰ ਆਪਰੇਸ਼ਨ ਵਾਲੀ ਲੱਤ ਤੇ ਹਾਲੇ ਭਾਰ ਨਹੀਂ ਸੀ ਆਉਂਦਾ। ਇਸ ਲਈ ਗੁਰਬਖਸ਼ ਸ਼ਿਕੰਜੇ ਦੇ ਨਾਲ ਥੋੜ੍ਹਾ ਬਹੁਤ ਤੁਰਦਾ ਸੀ। ਗੁਰਬਖਸ਼ ਨੂੰ ਜਲੰਧਰ ਆਏ ਹਸਪਤਾਲ ਨੂੰ ਮਹੀਨਾ ਹੋ ਗਿਆ ਸੀ। ਲੱਤ ਤੇ ਪੇਟ ਵਾਲੇ ਜ਼ਖਮ ਤੇ ਹੁਣ ਤੀਜੇ ਦਿਨ ਪੱਟੀ ਹੁੰਦੀ ਸੀ। ਇਸ ਲਈ ਗੁਰਬਖਸ਼ ਇਸ ਲਈ ਡਾਕਟਰ ਨੇ 2 ਦਿਨ ਬਾਅਦ ਗੁਰਬਖਸ਼ ਨੂੰ ਘਰ ਭੇਜਣ ਦੇ ਲਈ ਬੋਲ ਦਿੱਤਾ, ਪਰ ਨਾਲ ਹੀ ਕਿਹਾ ਕਿ ਹਲਵਾਰੇ ਦੇ ਫੌਜੀ ਹਸਪਤਾਲ ਜਾ ਕੇ ਪੱਟੀ ਕਰਵਾ ਕੇ ਆਇਆ ਕਰਨੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਜਵਾਬ ਜ਼ਰੂਰ ਦਿਓ ਤੇ ਕਹਾਣੀ ਨੂੰ ਲਾਈਕ ਵੀ ਕਰ ਦਿਓ। ਕਹਾਣੀ ਸੁਣਨ ਲਈ thank you.